ਪਿੰਡ ਨੱਥੂਪੁਰਾ ਵਿਖੇ ਰੂੜੀ ਸੁੱਟਣ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਝਗੜਾ ਹੋ ਗਿਆ, ਜਿਸ ਵਿੱਚ ਬਲਜੀਤ ਸਿੰਘ ਪੁੱਤਰ ਸਤਨਾਮ ਸਿੰਘ ਦੀ ਲੱਤ ਵਿੱਚ ਗੋਲੀ ਲੱਗਣ ਕਾਰਨ ਉਹ ਜ਼ਖਮੀ ਹੋ ਗਿਆ ਅਤੇ ਉਸ ਨੂੰ ਗੁਰੂ ਨਾਨਕ ਦੇਵ ਹਸਪਤਾਲ ਅੰਮ੍ਰਿਤਸਰ ਵਿਖੇ ਦਾਖਲ ਕਰਵਾਇਆ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਜ਼ਖਮੀ ਦੇ ਪਰਿਵਾਰ ਨੇ ਆਖਿਆ ਕਿ ਪੁਲਿਸ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰ ਰਹੀ, ਜਿਸ ਦੇ ਵਿਰੁੱਧ ਥਾਣਾ ਘਰਿੰਡਾ ਦੇ ਬਾਹਰ ਧਰਨਾ ਲਗਾਇਆ ਗਿਆ।
ਮਾਮਲਾ ਇਹਨਾਂ ਦਾ ਜੀ ਨੱਥੂਪੁਰਾ ਪਿੰਡ ਆ, ਥਾਣਾ ਘਰਿੰਡਾ, ਨਜ਼ਦੀਕ ਭਕਨਾ। ਪੰਚਾਇਤ ਨੇ ਰੂੜੀਆਂ ਦਾ ਥਾਂ ਦਿੱਤਾ ਜੀ ਇਹਨਾਂ ਨੂੰ। ਕਈ ਪਿੰਡਾਂ 'ਚ ਖੱਡੇ ਵੀ ਕਹਿ ਜਾਂਦੇ ਆ, ਕਈ ਪਿੰਡਾਂ 'ਚ ਰੂੜੀਆਂ ਦੇ ਟੋਏ ਵੀ ਕਹਿ ਦਿੰਦੇ ਆ। ਮਤਲਬ ਕਿ ਉਹ ਇਹਨਾਂ ਨੂੰ ਮਿਲੇ ਸੀ ਜੀ। ਉਕਤ ਵਿਅਕਤੀ ਨੇ ਪਹਿਲਾਂ ਜਗ੍ਹਾ ਅੱਧੀ ਮੱਲ ਕੇ ਆਪਣਾ ਬਰਾਂਡਾ ਪਾ ਲਿਆ।
ਕੀ ਨਾਮ ਵਿਅਕਤੀ ਦਾ?
ਵਿਅਕਤੀ ਦਾ ਨਾਂ ਹੈਗਾ ਜੀ ਸਰਬਜੀਤ ਸਿੰਘ, ਨੱਥੂਪੁਰੇ ਦੇ ਰਹਿਣ ਵਾਲਾ ਹੈ। ਉਹਦਾ ਬੇਟਾ ਹੈਗਾ ਜੀ ਸੁਮਨਪ੍ਰੀਤ ਸਿੰਘ। ਇਹਨਾਂ ਨੇ ਜਦੋਂ ਅੱਧਾ ਵੱਲ ਲਿਆ ਤੇ ਆਂਦੇ ਵੀ ਯਾਰ ਅਸੀਂ ਰੂੜੀ ਕਿੱਥੇ ਸੁੱਟਾਂਗੇ, ਇਹ ਰੂੜੀ ਤੋਂ ਉਹਨਾਂ ਰੂੜੀ ਖਿਲਾਰਤੀ ਆ। ਇਹ ਨਾ ਆਖਿਆ ਵੀ ਨਾ ਇਦਾਂ ਕਰੋ, ਅਸੀਂ ਮਾਤੜ ਬੰਦੇ ਆ, ਅਸੀਂ ਕਿੱਥੇ ਜਾਈਏ। ਉਹਨਾਂ ਨੇ ਆਪਣਾ ਲਾਇਸੈਂਸੀ ਰਿਵਾਲਵਰ ਲਿਆਂਦਾ। ਪਿਓ ਨੇ ਆਖਿਆ ਮਾਰਦੇ ਇਹਨੂੰ ਗੋਲੀ, ਜਾਤੀ ਸ਼ਬਦ ਯੂਜ਼ ਕੀਤੇ ਆ ਜੀ। ਤੇ ਪੁੱਤ ਨੇ ਸੁਮਨਪ੍ਰੀਤ ਨੇ 6 ਫਾਇਰ ਕੀਤੇ ਆ, ਦੋ ਬੁਲਟ ਮੁੰਡੇ ਦੀ ਲੱਤ 'ਚ ਲੱਗੇ ਆ। ਮੁੰਡਾ ਗੁਰੂ ਨਾਨਕ ਹਸਪੀਟਲ ਜ਼ੇਰੇ ਇਲਾਜ ਆ। ਪੁਲਿਸ ਨੇ FIR ਜ਼ਰੂਰ ਕੀਤੀ ਆ, ਪਰ ਸੁਮਨਪ੍ਰੀਤ ਇਕੱਲੇ ਤੇ ਕੀਤੀ ਆ, ਉਹਦੇ ਫਾਦਰ ਤੇ ਪੁਲਿਸ FIR ਨਹੀਂ ਕਰ ਰਹੀ। ਇਹਨਾਂ ਦੀ ਗਰੀਬਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ।
ਆਹ ਲਾਗੇ ਨਾ ਪਿੰਡ ਪੈਂਦਾ ਹੈਗਾ ਆਪਣਾ ਨੱਥੂਪੁਰਾ, ਉੱਥੇ ਰਾਤ ਨੂੰ ਫਾਇਰਿੰਗ ਇੰਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਇੱਕ ਸ਼ਖਸ ਦੇ ਬਲਜੀਤ ਦੇ ਲੱਤ ਤੇ ਗੋਲੀ ਲੱਗ ਜਾਂਦੀ ਹੈ। ਉਸ ਤੋਂ ਬਾਅਦ ਆਪਾਂ ਰਾਤ ਨੂੰ ਜੋ ਬਣਦੀਆਂ ਧਾਰਾਵਾਂ ਤਹਿਤ ਪਰਚਾ ਦਰਜ ਕਰ ਦਿੱਤਾ ਸੀਗਾ। ਅੱਜ ਸਵੇਰੇ ਬੰਦਾ ਜਿਹੜਾ ਹੈਗਾ ਉਹ ਆਪਾਂ ਅਰੈਸਟ ਵੀ ਕਰ ਲਿਆ, ਜਿਹੜਾ ਮੇਨ ਅਕਿਊਜ਼ਡ ਸੀਗਾ ਸੁਮਨਦੀਪ ਸਿੰਘ। ਔਰ ਇਹਨਾਂ ਦੀ ਆਪਣੇ ਘਰ ਵਾਲਿਆਂ ਦੀ ਸੀਗੀ ਕਿ ਸਾਡੇ ਨਾਲ ਧੱਕੇ ਨਾਲ ਕੋਈ ਹੋਰ ਉਹ ਆਪਣਾ ਕੋਈ ਪਰਚਾ ਪੁਰਚਾ ਬਣਾ ਕੇ ਜਾਂ ਵਾਟਐਵਰ ਕਿਸੇ ਤਰੀਕੇ ਨਾਲ ਗਲਤ ਮੈਡੀਕਲ ਲੈ ਕੇ ਸਾਡੇ ਤੇ ਕੋਈ ਕਾਰਵਾਈ ਨਾ ਕਰਾਉਣੀ ਚਾਹਵੇ। ਲੇਕਿਨ ਇਹਨਾਂ ਨੂੰ ਆਸ਼ਵਾਸਨ ਦਵਾਇਆ ਚੰਗੀ ਤਰ੍ਹਾਂ ਵੀ ਤੁਹਾਡੇ ਉੱਪਰ ਸਾਨੂੰ ਪਤਾ ਵੀ ਉਹ ਇੰਸੀਡੈਂਟ ਕੀ ਹੋਇਆ, ਕਿਸ ਤਰ੍ਹਾਂ ਹੋਇਆ, ਕੋਈ ਐਸੀ ਵੈਸੀ ਜਿਹੜੀ ਹੈ ਗਲਤ ਕਾਰਵਾਈ ਨਹੀਂ ਹੋਈ।